ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਨਜ਼ਰ ਆ ਰਿਹਾ ਹੈ ਕਿ ਇੱਕ ਪਾਣੀ ਦੀ ਟੈਂਕੀ ਛੱਤ ਦੇ ਉੱਪਰ ਲੱਗੀ ਹੋਈ ਹੈ ਅਤੇ ਉਸ ਦਾ ਪਾਣੀ ਜਿਹੜਾ ਹੈ ਕਾਫੀ ਉਬਾਲੇ ਮਾਰ ਰਿਹਾ ਹੈ ਗਰਮੀ ਦੇ ਕਾਰਨ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਜੋ ਕਿ ਨਜ਼ਰ ਆ ਰਿਹਾ ਹੈ, ਕਾਫੀ ਤੇਜ਼ ਕੜਾਕੇ ਦੀ ਧੁੱਪ ਲੱਗੀ ਹੋਈ ਹੈ ਔਰ ਪਾਣੀ ਜਿਹੜਾ ਹੈ ਕਾਫੀ ਗਰਮ ਹੋ ਕੇ ਉਬਾਲੇ ਮਾਰ ਰਿਹਾ ਹੈ। ਜਿਸ ਤਰ੍ਹਾਂ ਵੱਧ ਰਹੀ ਗਰਮੀ ਨੂੰ ਲੈ ਕੇ ਇਹ ਹਾਲਾਤ ਪੈਦਾ ਹੋ ਰਹੇ ਹਨ, ਕਮੈਂਟ ਕਰਕੇ ਦੱਸੋ ਵੀ, ਕਿਉਂਕਿ ਦਰਖਤ ਵੀ ਕਾਫੀ ਰੁੱਖ ਜਿਹੜੇ ਇਨਸਾਨ ਜੋ ਕੱਟ ਰਿਹਾ ਹੈ, ਉਸ ਦਾ ਖਮਿਆਜਾ ਤਾਂ ਆਖਿਰਕਾਰ ਭੁਗਤਣਾ ਪਏਗਾ ਹੀ। ਹਰ ਇੱਕ ਇਨਸਾਨ ਨੂੰ ਘੱਟੋ ਘੱਟ ਦੋ ਰੁੱਖ ਲਗਾਉਣੇ ਚਾਹੀਦੇ ਹਨ ਤਾਂ ਜੋ ਪ੍ਰਕਿਰਤੀ ਦੇ ਨਾਲ ਖਿਲਵਾੜ ਨਾ ਕੀਤਾ ਜਾਵੇ ਔਰ ਤੰਦਰੁਸਤ ਪੰਜਾਬ ਔਰ ਖੁਸ਼ਹਾਲ ਰਹਿ ਸਕੇ। ਤੁਸੀਂ ਜੁੜੇ ਰਹੋ Sahib News world ਦੇ ਨਾਲ, ਅੰਮ੍ਰਿਤਸਰ।